ਦਿਨ ਦਿਹਾੜੇ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ mechanic. ਤੋੜ ਦਿੱਤੀਆਂ ਲੱਤਾਂ, ਤਲਵਾਰਾਂ ਨਾਲ ਕੀਤੀ ਵੱਢ ਟੁੱਕ। ਮੌਕੇ ਤੇ ਹਮਲੇ ਦੀ ਰੌਂਗਟੇ ਖੜੇ ਕਰਦੀ ਵੀਡੀਓ ਆਈ ਸਾਹਮਣੇ। ਜੀ ਹਾਂ, ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਹਥਿਆਰਬੰਦ ਕੁਝ ਬਦਮਾਸ਼ਾਂ ਵੱਲੋਂ ਟਰੱਕ ਦੇ ਹੇਠਾਂ ਕੰਮ ਕਰ ਰਹੇ mechanic ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਬੇਰਹਿਮੀ ਨਾਲ mechanic ਦੀ ਇਹਨਾਂ ਹਮਲਾਵਰਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਹਮਲਾਵਰ ਟਰੱਕ ਦੇ ਹੇਠਾਂ ਕੰਮ ਕਰ ਰਹੇ mechanic ਤੇ ਲੋਹੇ ਦੀਆਂ ਰਾੜਾਂ ਨਾਲ, ਕਿਰਪਾਨਾਂ ਤੇ ਡੰਡਿਆਂ ਨਾਲ ਕੁੱਟਮਾਰ ਕਰ ਰਹੇ ਨੇ। ਜੰਮ ਕੇ ਬਦਮਾਸ਼ਾਂ ਵੱਲੋਂ ਗਾਲੀ ਗਲੋਚ ਕੀਤਾ ਗਿਆ ਹੈ। ਅੰਨ੍ਹੇਵਾਹ ਮੁਲਜ਼ਮਾਂ ਵੱਲੋਂ ਜਾਨਵਰਾਂ ਵਾਂਗ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ। Mechanic ਚੀਕਾਂ ਮਾਰ ਕੇ ਇਹਨਾਂ ਅੱਗੇ ਤਰਲੇ ਕੱਢ ਰਿਹਾ ਸੀ, ਮਿੰਨਤਾਂ ਕਰ ਰਿਹਾ ਸੀ, ਪਰ ਇਸ ਦੇ ਬਾਵਜੂਦ ਵੀ ਇਹ ਹਵਾਨਾ ਨੇ ਇਸ mechanic ਤੇ ਭੋਰਾ ਤਰਸ ਨਹੀਂ ਕੀਤਾ। ਬੇਰਹਿਮੀ ਨਾਲ ਵੱਢ ਟੁੱਕ ਕਰ ਉਸ ਦੀਆਂ ਲੱਤਾਂ ਤੋੜ ਉਸ ਨੂੰ ਬੁਰੇ ਤਰੀਕੇ ਨਾਲ ਜ਼ਖਮੀ ਕਰ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ।
ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਇੱਕ mechanic ਜੋ ਗੱਡੀ ਥੱਲੇ ਪਿਆ ਠੀਕ ਕਰ ਰਿਹਾ ਸੀ, ਕੁਝ ਹਥਿਆਰਬੰਦ ਵਿਅਕਤੀਆਂ ਵੱਲੋਂ ਉਸ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਹਦੀਆਂ ਲੱਤਾਂ ਬਾਹਾਂ ਟੁੱਟ ਗਈਆਂ।
ਆਖਰ ਕਿਉਂ ਇਹਨਾਂ ਹਮਲਾਵਰਾਂ ਵੱਲੋਂ ਇਹ ਕਹਿਰ ਇਸ mechanic ਤੇ ਢਾਹਿਆ ਗਿਆ? ਇਹ ਤੁਸੀਂ ਕੁੱਟਮਾਰ ਦੇ ਸ਼ਿਕਾਰ ਇਸ mechanic ਦੇ ਮੂੰਹੋਂ ਹੀ ਸੁਣ ਲਓ।
ਪਿਛਲੇ ਮਹੀਨੇ 19 ਤਰੀਕ ਨੂੰ ਗੱਡੀ ਆਈ ਸੀ ਅਤੇ ਉਹ ਗੱਡੀ ਦਾ ਕੰਮ ਅਸੀਂ 15 ਦਿਨ ਦਾ ਦੱਸਿਆ ਵਾ ਤਾ ਜੀ, ਇਹਨਾਂ ਨੂੰ ਟਾਈਮ ਦਿੱਤਾ ਹੋਇਆ ਤਾ, ਅਤੇ ਆ ਕੇ ਤੀਏ ਚੌਥੇ ਦਿਨ ਮੈਂ ਇਹਨਾਂ ਨੂੰ ਫੋਟੋਆਂ ਵੀ ਭੇਜਦਾ ਰਿਹਾ ਨਾਲ ਦੀ ਨਾਲ ਗੱਡੀ ਦੀਆਂ, ਇਹ ਆ ਕੇ ਫਿਰ ਵੀ ਲੜ ਪਏ ਜੀ ਮੇਰੇ ਚੌਥੇ ਦਿਨ। ਫਿਰ ਇਹਨਾਂ ਨੇ ਉਲਟੀ ਆਪਣਾ ਹੀ ਮਾਰ ਕੇ ਜੀ ਸਿਟੀ ਮਾ ਪਤਾ ਨਹੀਂ ਕਿੱਥੇ ਆਪਣਾ ਦਾਖਲ ਹੋ ਕੇ ਜੀ ਇਹਨਾਂ ਨੇ ਮੇਰੇ ਹਸਪੀਟਲ 'ਚ ਦਾਖਲ ਪਰਚਾ ਵੀ ਕਰਾ ਦਿੱਤਾ ਜੀ। ਚੱਲ ਅਸੀਂ ਜ਼ਮਾਨਤਾਂ ਜਮੂਨਤਾਂ ਕਰਾ ਲਈਆਂ। ਫਿਰ ਇਹ ਗੇੜੇ ਲੱਗ ਗਏ ਮਾਰਨ ਵੀ ਤੈਨੂੰ ਵੱਢਣ ਆਇਆ, ਘਰਾਂ ਵੀ ਗੇੜੇ ਮਾਰਨ ਲੱਗ ਗਏ, ਧਮਕੀਆਂ ਲੱਗ ਗਏ ਦੇਣ। ਅਸੀਂ SSP ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਤੀ। ਅੱਜ 5 ਤਰੀਕ ਨੂੰ ਬੁਲਾਇਆ ਹੋਇਆ ਤਾ ਜੀ ਉਹਨਾਂ ਨੇ ਸਾਨੂੰ। ਭਾਈ ਪਹਿਲਾਂ ਹੀ ਸਾਡੇ ਨਾਲ ਕੁੱਟਮਾਰ ਕਰਕੇ ਲੱਤਾਂ ਬਾਹਾਂ ਤੋੜ ਗਏ ਜੀ। ਉਹ ਮੇਰਾ ਉਹ ਕਿਰਪਾਨਾਂ ਮਾਰੀਆਂ ਸਿੱਧੀਆਂ ਜੀ, ਅਤੇ ਆਹ ਲੱਤਾਂ ਤੋੜ ਕੇ ਕਿਰਪਾਨਾਂ ਸਿੱਧੀਆਂ ਮਾਰੀਆਂ, ਟੋਟੇ ਟੋਟੇ ਕਰਦੇ। ਡਾਕਟਰ ਸਾਹਿਬ ਕਹਿੰਦੇ ਵੀ ਇਹ ਹੁਣ ਡਬਲ ਪਲੇਟਾਂ ਲੱਗਣੀਆਂ ਜੀ ਇਹਨਾਂ ਦੇ। ਆਹ ਲੱਤ 'ਚ ਵੀ, ਆਹ ਲੱਤ 'ਚ ਵੀ, ਇੱਥੇ ਕਿਰਪਾਨ ਮਾਰੀ ਆ, ਅਲੱਗ ਕਰਤਾ, ਇੱਥੇ ਪੈਣੀਆਂ ਤਾਰਾਂ। ਇਹ ਬੰਦੇ ਜੀ ਕੜੂਆਣਿਆਂ ਦੇ ਬੰਦੇ ਆ ਜੀ ਇਹ।
ਠੀਕ ਹੈ, ਇੱਕ ਦਾ ਨਾਮ ਤਾਂ ਨਰਿੰਦਰ ਹੈ ਜੀ, ਮੈਂ ਹੋਰਾਂ ਦਾ ਨਾਮ ਨਹੀਂ ਜਾਣਦਾ। ਉਹੀ ਬੰਦੇ ਨਾਲ ਮੇਰੀ ਗੱਲਬਾਤ ਹੋਈ ਸੀ ਜਾਂ ਗੱਡੀ ਕੰਮ ਕਰਾਇਆ ਤਾ ਜੀ ਉਹਨਾਂ ਨੇ। ਹੋਰਾਂ ਦਾ ਮੈਂ ਨਾਮ ਨਹੀਂ ਜਾਣਦਾ, ਉਹ ਹੈ ਉਹਦੇ ਸਾਥੀ ਆ ਜੀ ਸਾਰੇ।
ਕਿੰਨੇ ਬੰਦੇ ਸੀ?
ਇਹ 15-20 ਜਣੇ ਤੇ ਜੀ, 5, 6, 7 ਤਾਂ ਜੀ ਮੈਨੂੰ ਲੱਗੇ ਵੇ ਤੇ ਕੁੱਟਣ ਇਹ, ਹੋਰ ਆਲੇ ਦੁਆਲੇ ਰਿਵੋਲਵਰ ਲੈ ਕੇ ਖੜ੍ਹੇ ਤੇ ਜੀ। ਤਿੰਨ ਚਾਰ ਬੰਦੇ ਇਹਨਾਂ ਦੇ ਉੱਦਾਂ ਖੜ੍ਹੇ ਤੇ ਕਿਰਪਾਨਾਂ ਲੈ ਕੇ ਸਾਈਡ ਪਰ, ਅਤੇ ਦੋ ਬੰਦੇ ਰਿਵੋਲਵਰਾਂ ਲੈ ਕੇ ਖੜ੍ਹੇ ਤੇ। ਉਹ ਗੱਡੀ ਕਰਕੇ ਜੀ ਵੀ ਸਾਡੀ ਗੱਡੀ ਤਿਆਰ ਨਹੀਂ ਕਰੀ ਹੈਗੀ ਛੇਤੀ, 15 ਦਿਨ ਦਾ ਟਾਈਮ ਦਿੱਤਾ ਵਾ ਤਾਂ।
ਨਾਮ ਸੀਗਾ ਕਰਮ ਸਿੰਘ, ਉਹ ਸਾਡੇ ਕੋਲ ਆਇਆ ਸੀ, ਲੜਾਈ ਝਗੜੇ ਦਾ ਕੇਸ ਸੀਗਾ ਇਹ। ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਅਤੇ ਆਪਣਾ ਉਹਨਾਂ ਦੀ MLR ਵਗੈਰਾ ਕੱਟ ਦਿੱਤੀ ਹੈ, ਟਰੀਟਮੈਂਟ ਸਟਾਰਟ ਕਰ ਦਿੱਤਾ ਉਹਨਾਂ ਦਾ ਅਤੇ ਪੁਲਿਸ ਨੇ ਵੀ ਰੁਕਾ ਭੇਜ ਦਿੱਤਾ ਹੈ। ਬਾਕੀ ਅੱਗੇ ਜੋ ਵੀ ਹੈ ਇੰਜਰੀਜ਼ ਵਗੈਰਾ, ਉਹ ਨੈਕਸਟ ਆਪਾਂ ਔਰਥੋ ਓਪੀਨੀਅਨ ਪਾ ਦਿੱਤਾ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਵੱਲੋਂ ਆਖਰ ਕੀ ਕਾਰਵਾਈ ਮੁਲਜ਼ਮਾਂ ਤੇ ਕੀਤੀ ਗਈ ਹੈ, ਇਹ ਤੁਸੀਂ ਇਸ ਪੁਲਿਸ ਅਧਿਕਾਰੀ ਦੇ ਮੂੰਹੋਂ ਹੀ ਸੁਣ ਲਓ।
ਕਰਮ ਸਿੰਘ ਹੈ ਜੋ ਫੂਲਪੁਰ ਗਰੇਵਾਲ ਦਾ ਰਹਿਣਾ, ਟਰਾਂਸਪੋਰਟ ਨਗਰ 'ਚ ਦੁਕਾਨ ਕਰਦਾ। ਇਹਦੇ 'ਤੇ ਕੁਛ ਅਣਪਛਾਤੇ ਬੰਦਿਆਂ ਨੇ ਹਮਲਾ ਕਰ ਦਿੱਤਾ ਸੀ। ਉਹ ਇਹ ਹਸਪੀਟਲ 'ਚ ਦਾਖਲ ਹੋਇਆ ਸੀ, ਜਿਹਦੇ 'ਚ ਐਸ ਸੁਭਾਸ਼ ਵੱਲੋਂ ਇਹਦੀ ਸਟੇਟਮੈਂਟ ਲਿਖੀ ਗਈ ਹੈ। ਮੁੱਢਲੀ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇਹ ਕੋਈ ਨਾਲਾਗੜ੍ਹ ਨਾਲ ਸੰਬੰਧਿਤ ਜਿਹੜਾ ਪਿੰਡ ਕੜੂਆਣਾ, ਉੱਥੋਂ ਦੇ ਵਿਅਕਤੀ ਹੈਗੇ ਸੀ। ਇੱਕ ਬੰਦਾ ਜਿਹੜਾ ਬਾਈ ਨੇਮ ਹੈ, ਬਾਕੀ ਬੰਦੇ ਅਸੀਂ ਜਲਦ ਜਿਹੜਾ ਟਰੇਸ ਕਰਾਂਗੇ। ਅਸੀਂ ਇਸ ਸੰਬੰਧੀ ਇਹਦੇ ਬਿਆਨਾਂ ਦੇ ਆਧਾਰ 'ਤੇ ਮੁਕੱਦਮਾ ਦਰਜ ਕਰਾਂਗੇ।
ਕੁੱਟਮਾਰ ਦੀਆਂ ਇਹ ਤਸਵੀਰਾਂ ਰੋਪੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟਰਾਂਸਪੋਰਟ ਨਗਰ 'ਚ ਦਿਨ ਦਿਹਾੜੇ ਟਰੱਕ ਦਾ ਕੰਮ ਕਰ ਰਹੇ ਮਕੈਨਿਕ ਤੇ ਮੁਲਜ਼ਮਾਂ ਵੱਲੋਂ ਧਾਵਾ ਬੋਲਿਆ ਗਿਆ। ਗੁੰਡਾਗਰਦੀ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਸਪਤਾਲ 'ਚ ਦਾਖਲ ਪੀੜਤ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।